ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ, ਖਾਸ ਕਰਕੇ ਸਿੱਖ ਬੱਚਿਆਂ ਨੇ ਹਮੇਸ਼ਾ ਹੀ ਆਪਣੀਆਂ ਪ੍ਰਾਪਤੀਆਂ ਦੇ ਨਾਲ ਸਿੱਖ ਕੌਮ ਦਾ ਨਾਮ ਉੱਚਾ ਕੀਤਾ ਹੈ। ਬੀਤੇ ਕੁਝ ਦਿਨਾਂ ਦੇ ਵਿੱਚ ਯੂਰੋਪੀਅਨ ਗੋਲਡ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲਿਸਟ ਰਹਿਣ ਵਾਲੀ ਸਕਾਟਲੈਂਡ ਦੀ 13 ਸਾਲ ਦੀ ਬੱਚੀ ਸੁਨੀਤਾ ਕੌਰ, ਜਿਸ ਨੇ ਕਿ ਇੱਕ ਵਾਰੀ ਫਿਰ ਪੂਰੇ ਹੀ ਸਿੱਖ ਕੌਮ ਦਾ ਨਾਂ ਰੋਸ਼ਨ ਕੀਤਾ ਹੈ। ਸਾਡੇ ਨਾਲ ਫੋਨ ਕਾਲ ਤੇ ਗੱਲਬਾਤ ਕਰਨ ਦੇ ਲਈ ਮੌਜੂਦ ਹੈ ਬੱਚੀ ਸੁਨੀਤਾ ਕੌਰ। ਅਸੀਂ ਸਵਾਗਤ ਕਰਦੇ ਹਾਂ। ਸਵਾਗਤ ਹੈ ਸੁਨੀਤਾ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sunita, first of all congratulations, ਤੁਸੀਂ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ ਜੀ।
ਹਾਂਜੀ, thank you.
ਜੀ, ਜਿਸ ਵੇਲੇ ਤੁਸੀਂ ਵਿਨਰ ਰਹੇ ਇਸ ਚੈਂਪੀਅਨਸ਼ਿਪ ਦੇ, ਉਸ ਵੇਲੇ ਦਾ ਕਿਹੋ ਜਿਹਾ ਮੋਮੈਂਟ ਸੀਗਾ, ਮੈਂ ਜਾਣਨਾ ਚਾਹੁੰਦੀ ਹਾਂ, ਹੈ ਨਾ, ਵੀ ਤੁਹਾਡੇ ਲਈ ਕਿੰਨਾ ਪ੍ਰਾਊਡ ਸੀਗਾ, ਫੈਮਿਲੀ ਦੇ ਲਈ ਕਿਹੋ ਜਿਹਾ ਮਾਹੌਲ ਸੀਗਾ ਉਸ ਵੇਲੇ?
ਬੜਾ ਪ੍ਰਾਊਡ।
ਸੁਨੀਤਾ,
ਬੜਾ ਚੰਗਾ ਸੀ।
ਇੱਕ 13 ਸਾਲ ਦਾ ਬੱਚਾ ਸੁਨੀਤਾ ਉਸ ਵੇਲੇ ਕਿਹੋ ਜਿਹਾ ਫੀਲ ਕਰ ਰਿਹਾ ਸੀਗਾ?
ਬੜਾ ਚੰਗਾ। ਪਹਿਲੀ ਕੁੜੀ ਸਕਾਟਲੈਂਡ ਦੇ ਏਸ਼ੀਅਨ ਕੁੜੀ ਜਿੱਤੀ।
ਸੋ ਤੁਸੀਂ ਪਹਿਲੇ ਏਸ਼ੀਅਨ ਹੋ ਜਿਨ੍ਹਾਂ ਨੇ ਇਸ ਲੀਗ ਦੇ ਵਿੱਚ ਇਸ ਚੈਂਪੀਅਨਸ਼ਿਪ ਨੂੰ ਜਿੱਤਿਆ।
ਹਾਂਜੀ।
ਆਲਰਾਈਟ। ਸੁਨੀਤਾ, ਤੁਸੀਂ ਜਿਸ ਵੇਲੇ ਪਾਰਟਿਸਿਪੇਟ ਕੀਤਾ ਸੀਗਾ, ਓਪਨ ਚੈਂਪੀਅਨਸ਼ਿਪ ਸੀਗੀ ਜਾਂ ਸਕੂਲ ਵੱਲੋਂ ਪਾਰਟਿਸਿਪੇਟ ਕੀਤਾ ਗਿਆ ਸੀ?
ਨਹੀਂ। ਕਲੱਬ ਬਸ Scotland, team Scotland.
Team Scotland ਦੇ ਵੱਲੋਂ।
ਹਾਂਜੀ।
ਜੀ, ਸੋ ਇੱਥੇ ਥੋੜਾ ਜਿਹਾ ਐਲੈਬੋਰੇਟ ਕਰੋ, ਕਿਸ ਤਰੀਕੇ ਦਾ ਉੱਥੇ ਮਾਹੌਲ ਸੀਗਾ, ਕਿਹੜੀ ਕਿਹੜੀ ਕੰਟਰੀਜ਼ ਤੋਂ ਹੋਰ ਲੋਕ ਸੀਗੇ, ਔਰ ਤੁਸੀਂ ਜਿੱਦਾਂ ਸਕਾਟਲੈਂਡ ਨੂੰ ਰਿਪਰੈਜ਼ੈਂਟ ਕੀਤਾ, ਹੋਰ ਵੀ ਕੰਟਰੀਜ਼ ਦੇ ਬੱਚੇ ਸੀਗੇ?
ਹਾਂਜੀ, ਸਾਰੇ ਕੰਟਰੀ ਯੂਰਪ ਵਿੱਚ ਆਏ ਸਨ ਤੇ ਮੈਂ ਤਿੰਨ ਕੰਟਰੀ ਸਾਰੇ ਯੂਰਪ ਵਿੱਚ ਮੈਂ ਲੜੀ ਸੀ। ਜੋਰਜੀਆ ਕੁਆਟਰ ਫਾਈਨਲ ਦੇ ਵਿੱਚ, ਆਇਰਲੈਂਡ ਸੈਮੀ ਫਾਈਨਲ ਦੇ ਵਿੱਚ ਤੇ ਟਰਕੀ ਫਾਈਨਲ ਦੇ ਵਿੱਚ।
ਜੀ, ਸੋ ਅਸੀਂ ਜੇ ਇੱਥੇ ਚੈਂਪੀਅਨਸ਼ਿਪ ਬਾਰੇ ਦੱਸਦੇ ਚੱਲੀਏ ਕਿ ਇਹ ਬਾਕਸਿੰਗ ਦਾ ਚੈਂਪੀਅਨਸ਼ਿਪ ਸੀਗਾ, ਜ਼ਰੂਰ ਥੋੜਾ ਜਿਹਾ ਉਹਦੇ ਬਾਰੇ ਦੱਸੋ।
ਹਾਂਜੀ, ਵੱਡਾ ਕੰਪੀਟੀਸ਼ਨ ਸੀ। ਸਾਰੇ ਲਾਈਕ ਸਾਰੇ ਤੋਂ ਟੌਪ ਕੁੜੀ ਆਉਂਦੀਆਂ ਨੇ ਬਿਗ ਕੰਪੀਟੀਸ਼ਨ ਵਿੱਚ ਤੇ
ਆਲ ਰਾਈਟ, ਤੇ ਜੇ ਮੈਂ ਇੰਜ ਸਮਝਣ ਦੀ ਕੋਸ਼ਿਸ਼ ਕਰਾਂ ਕਿ ਇਸ ਵੇਲੇ ਤੁਹਾਡੀ ਏਜ ਜਿਹੜੀ ਹੈ 13 ਇਅਰਸ ਦੀ ਹੈ ਸੁਨੀਤਾ, ਕਿਸ ਏਜ ਤੋਂ ਜਿਹੜਾ ਹੈ ਸੁਨੀਤਾ ਨੇ ਬਾਕਸਿੰਗ ਕਰਨਾ ਸ਼ੁਰੂ ਕੀਤਾ ਸੀਗਾ ਜਾਂ ਕਦੋਂ ਤੁਹਾਨੂੰ ਲੱਗਿਆ ਕਿ ਤੁਹਾਨੂੰ ਬਾਕਸਿੰਗ ਵੱਲ ਜਾਣਾ ਚਾਹੀਦਾ ਹੈ?
10 ਸਾਲਾਂ ਦੀ ਸੀ ਉਦੋਂ ਮੈਂ ਸਟਾਰਟ ਕੀਤਾ ਬਾਕਸਿੰਗ।
ਤੇ 11 ਸਾਲਾਂ ਦੀ ਸੀ ਉਦੋਂ ਲਾਈਕ ਕੰਪੀਟੀਟਿਵ ਫਾਈਟ, ਲਾਈਕ ਮੇਰੀ ਪਹਿਲਾ ਫਾਈਟ ਸੀ।
All right, so within 3 years ਤੁਸੀਂ ਜਿਹੜਾ ਹੈ ਨਾ ਇੰਨਾ ਵੱਡਾ ਗੋਲ ਜਿਹੜਾ ਉਹ ਅਚੀਵ ਕੀਤਾ।
ਹਾਂਜੀ।
ਬਿਲਕੁਲ। ਸੋ ਇਸ ਵੇਲੇ ਪਰਿਵਾਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ? ਜੇ ਪਰਿਵਾਰਕ ਮੈਂਬਰ ਸਾਡੇ ਨਾਲ ਹੋਣ, ਜ਼ਰੂਰ ਮੈਂ ਗੱਲ ਕਰਨਾ ਚਾਹਾਂਗੀ ਤੁਹਾਡੀ ਮਦਰ ਦੇ ਨਾਲ।
ਹਾਂਜੀ।
ਬਿਲਕੁਲ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅਕਾਲ ਚੈਨਲ ਤੇ।
ਹਾਂਜੀ।
ਬਿਲਕੁਲ ਜੀ, ਤੁਹਾਡੀ ਬੱਚੀ ਨੇ ਇੰਨੀ ਛੋਟੀ ਉਮਰ ਦੇ ਵਿੱਚ ਜਿਹੜਾ ਇਹ ਸਿੱਖ ਪੰਥ ਦਾ, ਸਿੱਖ ਬੱਚੀਆਂ ਦਾ ਜਿਹੜਾ ਨਾਮ ਰੌਸ਼ਨ ਕੀਤਾ ਹੈ, ਸੋ ਪਰਿਵਾਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਇਸ ਵੇਲੇ?
ਅਸੀਂ ਤਾਂ ਬੜੇ ਖੁਸ਼ ਹੈਗੇ ਹਾਂ ਕਿ ਸਾਡੀ ਬੱਚੀ ਨੇ ਪਹਿਲੀ ਵਾਰ ਸਾਡੀ ਸਿੱਖ ਫੈਮਿਲੀ ਦੇ ਵਿੱਚ ਬੱਚੀ ਇੰਨੀ ਦੂਰ ਤੱਕ ਪਹੁੰਚੀ ਹੈ, ਉਹ ਵੀ ਛੋਟੀ ਉਮਰ ਦੇ ਵਿੱਚ, ਹੈ ਨਾ।
ਜੀ ਬਿਲਕੁਲ। ਸੋ ਉਹ ਸੁਨੀਤਾ ਦੀ ਮਦਰ ਦਾ ਇਸ ਸਾਰੇ ਬਾਕਸਿੰਗ ਦੇ ਵਿੱਚ ਕਿੰਨਾ ਕੁ ਰੋਲ ਹੈ ਜਾਂ ਪਰਿਵਾਰ ਦੇ ਵਿੱਚ ਕੋਈ ਹੋਰ ਸਪੋਰਟ ਵੀ ਕਰਦਾ ਹੈ ਸੁਨੀਤਾ ਨੂੰ?
ਹਾਂਜੀ, ਇੱਕ ਛੋਟੀ ਮੇਰੀ ਬੇਟੀ ਹੈਗੀ ਹੈ, ਉਹ ਵੀ ਸਪੋਰਟ ਕਰ ਰਹੀ ਹੈ। ਇਹਨਾਂ ਨੂੰ ਬਹੁਤ ਸ਼ੌਂਕ ਹੈਗਾ ਸੀ, ਛੋਟੀ ਉਮਰ ਤੋਂ ਜਾਂਦੇ ਹੈਗੇ ਸੀ ਡੈਡੀ ਦੇ ਨਾਲ ਆਪਣੀ।
ਜੀ। ਹੂੰ
ਛੋਟੇ ਕਲੱਬ ਤੋਂ ਇਹਨਾਂ ਨੇ ਸਟਾਰਟ ਕੀਤਾ ਸੀ ਤੇ ਅਸੀਂ ਸੋਚਿਆ ਨਹੀਂ ਸੀ ਕਿ ਬੱਚੀ ਇੰਨੀ ਦੂਰ ਤੱਕ ਪਹੁੰਚ ਜਾਏਗੀ, ਹੈ ਨਾ।
ਹੂੰ ਹੂੰ
ਤੇ ਇਸ ਨੇ ਪਹਿਲੀ ਫਾਈਟ ਕੀਤੀ ਹੈਗੀ ਸੀ ਜਦ, ਤੇ ਇਸ ਨੂੰ ਉਹਨਾਂ ਨੇ ਸਕਾਟਲੈਂਡ ਵਾਲਿਆਂ ਨੇ ਪਿਕ ਕਰ ਲਿਆ ਸੀ ਇਹਨੂੰ, ਤੇ ਇਹ ਹੋਰ ਕੰਟਰੀਆਂ ਵਾਸਤੇ ਲੜਨ ਵਾਸਤੇ ਨਾ।
ਹੂੰ ਆਲ ਰਾਈਟ। ਸੋ ਪਰਿਵਾਰ ਦੇ ਵਿੱਚੋਂ ਪਹਿਲਾਂ ਵੀ ਕੋਈ ਇਸ ਲਾਈਨ 'ਚ ਹੈਗਾ ਹੈ, ਕੋਈ ਐਥਲੀਟ ਤੁਹਾਡੇ 'ਚ ਹੋਵੇ?
ਨਹੀਂ ਨਹੀਂ, ਬਸ ਹੋਰ ਸਾਡੇ ਪਰਿਵਾਰ ਵਿੱਚ ਕੋਈ ਵੀ ਨਹੀਂ ਇਸ ਪਾਸੇ ਹੈਗਾ।
ਹੂੰ ਹੂੰ ਹੂੰ
ਫਿਲਹਾਲ ਮੇਰੀ ਬੇਟੀ ਹੀ ਹੈਗੀ ਹੈ ਨਾ।
ਜੀ, ਤੁਹਾਨੂੰ ਕਦੋਂ ਲੱਗਾ ਵੀ ਬੱਚੀ ਨੂੰ ਬਾਕਸਿੰਗ ਵਾਲੇ ਪਾਸੇ ਜਿਹੜਾ ਉਹ ਭੇਜਣਾ ਚਾਹੀਦਾ ਹੈ?
ਇਹ ਜਦੋਂ ਛੋਟੀ ਹੈਗੀ ਸੀ ਤੇ ਬਸ ਅਸੀਂ ਇਹਨੂੰ ਅਸੀਂ ਪੁੱਛਿਆ ਹੈਗਾ ਕਿ ਤੂੰ ਕਿਹੜੀ ਸਪੋਰਟ ਜੁਆਇਨ ਕਰਨੀ ਹੈ।
ਹੂੰ ਹੂੰ ਹੂੰ
ਇਹਨੂੰ ਬਹੁਤ ਸ਼ੌਂਕ ਹੈਗਾ ਸੀ ਬਾਕਸਿੰਗ ਵਿੱਚ ਜਾਣ ਵਾਸਤੇ।
ਹੂੰ
ਅਸੀਂ ਛੋਟੇ ਕਲੱਬ 'ਚ ਨਾਰਮਲੀ ਪਾਇਆ ਸੀ, ਅਸੀਂ ਕਦੀ ਸੋਚਿਆ ਨਹੀਂ ਸੀ ਕਿ ਇੰਨੀ ਦੂਰ ਤੱਕ ਜਾਏਗੀ।
ਹੂੰ
ਅਸੀਂ ਸ਼ੌਂਕ ਦੇ ਨਾਲ ਹੀ ਇਹਨੂੰ ਤਿਆਰ ਕੀਤਾ ਸੀ ਕਿ ਚੱਲ ਜਿਆ ਕਰ, ਜਿੱਦਾਂ ਬੱਚਾ ਸੋਚਦਾ ਹੈਗਾ ਕਿ ਅਸੀਂ ਕੋਈ ਸਪੋਰਟ ਪਿਕ ਕਰਨੀ ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਤੇ ਇਹਨਾਂ ਨੇ ਬਸ ਇਹਨੇ ਸਪੋਰਟ ਪਿਕ ਕੀਤੀ, ਬਸ ਕਰਦੇ ਕਰਦੇ ਸਾਡੀ ਬੇਟੀ ਨੇ ਅੱਗੇ ਪਹੁੰਚਦੀ ਗਈ, ਪਤਾ ਹੀ ਨਹੀਂ ਚੱਲਿਆ ਸਾਨੂੰ ਨਾ।
ਜੀ, ਸੋ ਜਿੱਥੇ ਦੇਖਣਾ ਚਾਹੀਏ ਜੀ, ਸੋ ਇਸ ਵੇਲੇ ਤੁਹਾਡੇ ਬੱਚੀ ਨੇ ਅੰਡਰ 15 ਜਿਹੜਾ ਹੈ ਨਾ ਉਹ ਚੈਂਪੀਅਨਸ਼ਿਪ ਖੇਡੀ ਹੈ, ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸੁਨੀਤਾ ਨੂੰ ਕਿੱਥੇ ਕੁ ਦੇਖਦੇ ਹੋ?
ਤੇ ਇਹਨੂੰ ਸ਼ੌਂਕ ਹੈਗਾ ਸੀ ਬੜਾ। ਅਸੀਂ ਆਉਣ ਵਾਲੇ ਸਮੇਂ ਤੱਕ ਸੋਚਦੇ ਹਾਂ ਕਿ ਸਾਡੀ ਕੁੜੀ ਮੋਰ ਅੱਗੇ ਜਾ ਕੇ ਵੱਡੀ ਚੈਂਪੀਅਨ ਬਣੇ, ਓਲੰਪਿਕ ਬਣੇ ਚੈਂਪੀਅਨ, ਹੈ ਨਾ।
ਜੀ।
ਤੇ ਉਹਦਾ ਸ਼ੌਂਕ ਹੈਗਾ ਤੇ ਅਸੀਂ ਉਹਨੂੰ ਸ਼ੌਂਕ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਨਾ।
ਬਿਲਕੁਲ, ਇੱਥੇ ਜਿੱਥੇ ਸੁਨੀਤਾ ਵਧਾਈ ਦੀ ਪਾਤਰ ਹੈ, ਮੈਨੂੰ ਲੱਗਦਾ ਪੇਰੈਂਟਸ ਵੀ ਓਨੇ ਵਧਾਈ ਦੇ ਪਾਤਰ ਨੇ ਜਿਹੜੇ ਇਸ ਬੱਚੀ ਨੂੰ ਬਿਲਕੁਲ ਜਿਹੜਾ ਹੈ ਸਪੋਰਟ ਕਰ ਰਹੇ ਨੇ। ਤੁਹਾਡਾ ਵੀ ਬਹੁਤ ਯੋਗਦਾਨ ਹੈ, ਸੋ ਅਸੀਂ ਤੁਹਾਨੂੰ ਵੀ ਵਧਾਈ ਦਿੰਦੇ ਹਾਂ।
ਹਾਂਜੀ, ਇਹਨਾਂ ਦੇ ਡੈਡੀ ਦਾ ਬਹੁਤ ਜ਼ਿਆਦਾ ਹੈਗਾ, ਉਹ ਬਹੁਤ ਜ਼ਿਆਦਾ ਸਪੋਰਟ ਕਰਦੇ ਆਪਣੇ ਬੱਚਿਆਂ ਨੂੰ।
ਤੇ ਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਇੱਕ ਵਾਰੀ ਫਿਰ ਵਧਾਈ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, thank you ਤੁਹਾਡਾ, ਵਾਹਿਗੁਰੂ ਜੀ ਕੀ ਫਤਿਹ।